ਪਸ਼ੂ ਪਾਲਕ ਸਾਥੀਓ, ਤੁਸੀਂ ਦੇਖ ਰਹੇ ਹੋ Guru Angad Dev Veterinary and Animal Sciences University ਦੇ YouTube channel ਦੇ ਉੱਤੇ ਤੁਹਾਡਾ ਆਪਣਾ ਪ੍ਰੋਗਰਾਮ Pashu Palan Sunehe। ਸਾਥੀਓ, ਭਾਰਤ ਸਰਕਾਰ ਦੇ ਤਾਜ਼ਾ ਅੰਕੜਿਆਂ ਦੇ ਵਿੱਚ ਦੱਸਿਆ ਗਿਆ ਹੈ ਕਿ ਮੁਲਕ ਦੇ ਵਿੱਚ ਦੁੱਧ ਉਤਪਾਦਨ ਦੋ ਸੌ ਤੀਹ ਮਿਲੀਅਨ ਟਨ ਤੋਂ ਉੱਪਰ ਪਹੁੰਚ ਚੁੱਕਿਆ ਹੈ, ਜੋ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਲਗਭਗ ਸੌ ਮਿਲੀਅਨ ਟਨ ਵੱਧ ਚੁੱਕਿਆ ਹੈ। ਦੁੱਧ ਉਤਪਾਦਨ ਦੇ ਪਿੱਛੇ ਸਫਲ ਪ੍ਰਜਨਨ ਪ੍ਰਬੰਧ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਸਫਲ ਪ੍ਰਜਨਨ ਦਾ ਅਰਥ ਹੈ ਕਿ ਪਸ਼ੂ ਜਲਦੀ ਜਵਾਨ ਹੋਣ, ਗਰਭ ਧਾਰਨ ਕਰਨ, ਗਰਭ ਦੇ ਦੌਰਾਨ ਤੰਦਰੁਸਤ ਰਹਿੰਦੇ ਹੋਏ ਸਿਹਤਮੰਦ ਬੱਚੇ ਨੂੰ ਜਨਮ ਦੇਣ ਤੇ ਫਿਰ ਆਪਣੀ ਸਮਰੱਥਾ ਦੇ ਅਨੁਸਾਰ ਦੁੱਧ ਉਤਪਾਦਨ ਕਰਨ। ਪਸ਼ੂ ਪ੍ਰਜਨਨ ਦੇ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਅਸੀਂ ਪ੍ਰਜਨਨ ਸੰਬੰਧੀ ਇੱਕ ਮਾਹਿਰ ਨੂੰ ਸਾਡੇ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਹੈ। ਆਓ ਪ੍ਰੋਗਰਾਮ ਦੇ ਅਗਲੇ ਹਿੱਸੇ ਦੇ ਵੱਲ ਵਧੀਏ ਤੇ ਇਸ ਮੁੱਦੇ ਉੱਤੇ ਹੋਰ ਜਾਣਕਾਰੀ ਲਈਏ। ਪਸ਼ੂ ਪਾਲਕ ਸਾਥੀਓ, ਅੱਜ ਦੀ ਐਪੀਸੋਡ ਦੇ ਵਿੱਚ ਅਸੀਂ ਪਸ਼ੂਆਂ ਦੇ ਸੁਚੱਜੇ ਪ੍ਰਜਨਨ ਪ੍ਰਬੰਧ ਦੇ ਉੱਤੇ ਗੱਲਬਾਤ ਕਰਨ ਲਈ ਸੱਦਾ ਦਿੱਤਾ ਹੈ ਡਾਕਟਰ ਨਵਦੀਪ ਸਿੰਘ ਜੀ ਨੂੰ, ਜੋ ਕਿ Directorate of Livestock Farms, Guru Angad Dev Veterinary and Animal Sciences University ਦੇ ਵਿੱਚ ਬਤੌਰ ਸਾਇੰਸਦਾਨ ਨਿਯੁਕਤ ਨੇ। ਡਾਕਟਰ ਸਾਹਿਬ, ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਸੁਚੱਜੇ ਪ੍ਰਜਨਨ ਪ੍ਰਬੰਧ ਦੇ ਵਿੱਚ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਤਾਂ ਜ਼ਰੂਰੀ ਇਹ ਹੈ ਕਿ ਪਸ਼ੂ ਆਪਦੀ ਉਮਰ ਦੇ ਵਿੱਚ ਜ਼ਿਆਦਾ ਸੂਏ ਦੇਵੇ, ਸੂਣ ਤੋਂ ਬਾਅਦ ਉਹ ਜਲਦੀ ਹੇਹੇ ਦੇ ਲੱਛਣ ਵਿਖਾਵੇ ਤੇ ਜਲਦੀ ਆਸ ਹੋ ਜਾਵੇ। ਪਰ ਕਈ ਵਾਰੀ ਸਾਡੇ ਪਸ਼ੂ ਪਾਲਕ ਸਾਥੀ ਇਸ ਗੱਲ ਦੇ ਉੱਤੇ ਹੀ ਉਡੀਕ ਕਰਦੇ ਰਹਿੰਦੇ ਆ ਕਿ ਜਦੋਂ ਪਸ਼ੂ ਸੂ ਪਿਆ ਉਸ ਤੋਂ ਬਾਅਦ ਉਹ ਬੋਲੇਗਾ ਤੇ ਉਸ ਤੋਂ ਬਾਅਦ ਹੀ ਉਹਨੂੰ ਉਹ ਆਸ ਕਰਵਾਉਣਗੇ। ਪਰ ਮੈਂ ਸਮਝਦਾ ਕਿ ਪਸ਼ੂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਸੂਏ ਤੋਂ ਪਹਿਲਾਂ ਵੀ ਕਾਫੀ ਅਹਿਮ ਹੁੰਦੀ ਹੈ।
ਹਾਂਜੀ,
ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਸੂਏ ਤੋਂ ਪਹਿਲਾਂ ਪਸ਼ੂ ਪਾਲਕ ਨੂੰ ਕਿਹੜੇ-ਕਿਹੜੇ ਪ੍ਰਬੰਧ ਆਪਦੇ ਪਸ਼ੂ ਲਈ ਕਰਨੇ ਚਾਹੀਦੇ ਆ?
ਦੇਖੋ ਜੀ, ਸੂਣ ਤੋਂ ਜਿਹੜਾ ਪਹਿਲਾਂ ਦਾ ਸਮਾਂ ਹੈ, ਜਿਹਨੂੰ ਆਪਾਂ ਇੱਕੀ ਦਿਨ ਪਹਿਲਾਂ ਦਾ ਸਮਾਂ ਕਹਿ ਲਈਏ, ਉਹਨੂੰ ਟਰਾਂਜੀਸ਼ਨ ਪੀਰੀਅਡ ਕਿਹਾ ਜਾਂਦਾ ਹੈ।
ਜੀ।
ਉਸ ਸਮੇਂ ਦੇ ਦੌਰਾਨ ਸਾਨੂੰ ਪਸ਼ੂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਪਸ਼ੂ ਨੂੰ ਅਲੱਗ ਕਰ ਦੇਣਾ ਚਾਹੀਦਾ ਹੈ, ਜੋ ਕਿ ਆਪਾਂ ਕਹਿ ਦਿੰਦੇ ਡੇਢ ਮਹੀਨਾ ਤੋਂ ਪਹਿਲਾਂ ਅਲੱਗ ਕਰ ਦਿਓ ਪਸ਼ੂ ਨੂੰ। ਜੇ ਆਪਣੇ ਘਰ ਦੇ ਵਿੱਚ ਕੋਈ ਜਗ੍ਹਾ ਬਣਦੀ ਹੈ ਤਾਂ ਆਪਾਂ ਚਾਰ ਬਾਲੇ ਲਾ ਕੇ ਵੀ ਇੱਕ ਵਾੜਾ ਬਣਾ ਸਕਦੇ ਹਾਂ। ਪਸ਼ੂ ਦੀ ਜਿਹੜੀ ਪ੍ਰਜਨਨ ਕਿਰਿਆ ਵਧੀਆ ਹੋਵੇ, ਉਹਦੇ ਲਈ ਜ਼ਰੂਰੀ ਹੈ ਉਹ ਆਰਾਮਦਾਇਕ ਤੇ ਸੌਖੇ ਤਰੀਕੇ ਨਾਲ ਸੂਵੇ। ਉਸ ਦੇ ਲਈ ਸਾਨੂੰ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਇੱਕ ਤਾਂ ਪਸ਼ੂ ਦਾ ਖਾਣਾ ਪੀਣਾ ਤੇ ਇੱਕ ਜਿਹੜਾ ਪਸ਼ੂ ਹੈ ਉਹ ਕਿਸ ਮਾਹੌਲ ਦੇ ਵਿੱਚ ਰਹੇਗਾ।
ਜੇ ਆਪਾਂ ਰਹਿਣ ਦੀ ਗੱਲ ਕਰੀਏ ਤਾਂ ਪਸ਼ੂ ਜੇ ਆਪਾਂ ਗਰਮੀਆਂ ਦੇ ਵਿੱਚ ਵੇਖਦੇ ਹਾਂ ਤਾਂ ਪਸ਼ੂ ਦਾ ਜਿਹੜਾ ਰਹਿਣ ਵਾਲੀ ਜਗ੍ਹਾ ਹੈ ਉਹ ਹਵਾ ਲਿਆਰੀ ਹੋਣੀ ਚਾਹੀਦੀ ਹੈ, ਉੱਥੇ ਤਿਲਕਣ ਨਹੀਂ ਹੋਣੀ ਚਾਹੀਦੀ।
ਜੀ।
ਜਿਵੇਂ ਆਪਾਂ ਦੇਖ ਲਈਏ ਪਸ਼ੂ ਨੂੰ ਥੱਲੇ ਆਰਾਮਦਾਇਕ ਮਾਹੌਲ ਲਈ ਜਾਂ ਤਾਂ ਉੱਥੇ ਕੱਚਾ ਹੋਵੇ ਜਾਂ ਆਪਾਂ ਜਿਵੇਂ ਸਰਦੀਆਂ ਦੇ ਵਿੱਚ ਉਹਦੇ ਵਿੱਚ ਆਪਾਂ ਪਰਾਲੀ ਦੀ ਵਰਤੋਂ ਵੀ ਕਰ ਸਕਦੇ ਹਾਂ।
ਜੀ।
ਤੇ ਪਸ਼ੂ ਜਿੱਥੇ ਰਹੇਗਾ ਉਹ ਬਿਲਕੁਲ ਤੁਹਾਡੇ ਨੇੜੇ ਹੋਣਾ ਚਾਹੀਦਾ, ਤੁਹਾਡਾ ਜਿੱਥੇ ਘਰ ਹੈ ਜਾਂ ਜਿੱਥੇ ਤੁਹਾਡੇ ਕਰਿੰਦੇ ਰੁਕੇ ਨੇ ਉਹਦੇ ਬਿਲਕੁਲ ਨੇੜੇ ਹੈ, ਤਾਂ ਕਿ ਕਿਸੇ ਵੀ ਸਮੇਂ ਹਰ ਸਮੇਂ ਤੁਹਾਡੀ ਪਸ਼ੂ ਤੇ ਨਿਗਾਹ ਰਵੇ।
ਜੀ ਬਿਲਕੁਲ।
ਤੇ ਦੂਸਰਾ ਜੇ ਆਪਾਂ ਖਾਣ ਦੀ ਗੱਲ ਕਰੀਏ ਤਾਂ ਉਹ ਟ੍ਰਾਂਜੀਸ਼ਨ ਫੀਡ ਅੱਜ ਕੱਲ੍ਹ ਬਹੁਤ ਕੰਪਨੀਆਂ ਦੁਆਰਾ ਵੀ ਬਣਾਈ ਜਾਂਦੀ ਹੈ, ਪਰ ਜੋ ਕਿਸਾਨ ਵੀਰ ਆਪ ਬਣਾਉਂਦੇ ਨੇ ਉਹਦੇ ਲਈ ਆਪਾਂ ਇਹ ਕਹਿ ਸਕਦੇ ਹਾਂ ਜਿਵੇਂ ਰੂਮਨ ਪ੍ਰੋਟੈਕਟਿਡ ਕੋਲਿਨ ਉਹਦੇ ਵਿੱਚ ਜ਼ਰੂਰ ਪਾਉਣ, ਉਹਦੇ ਨਾਲ ਜਿਵੇਂ ਕਿ ਫੈਟੀ ਲਿਵਰ ਦੀ ਸਮੱਸਿਆ ਆਉਂਦੀ ਹੈ ਉਹ ਘੱਟ ਜਾਂਦੀ ਹੈ। ਤੇ ਅੱਜ ਕੱਲ੍ਹ ਜੋ ਸਾਇੰਸਦਾਨ ਦੱਸ ਰਹੇ ਨੇ ਕਿ ਨੈਗੇਟਿਵ ਚਾਰਜ ਹੋਣਾ ਚਾਹੀਦਾ, ਨੈਗੇਟਿਵ ਚਾਰਜ ਫੀਡ ਦੇ ਉੱਪਰ ਹੋਣਾ ਚਾਹੀਦਾ, ਉਹਦੇ ਲਈ ਆਪਾਂ ਠੀਕਰੀ ਨਿਸ਼ਾਦਰ ਚਾਲੀ ਤੋਂ ਪੰਜਾਹ ਗ੍ਰਾਮ ਵੀ ਉਹਦੇ ਵਿੱਚ ਜੋੜ ਸਕਦੇ ਹਾਂ। ਦੂਸਰਾ ਕਿਸਾਨ ਵੀਰ ਇਹ ਸੋਚਦੇ ਨੇ ਸਾਡੇ ਪਸ਼ੂ ਦੀ ਜੇਰ ਵੀ ਸਹੀ ਪੈ ਜੇ, ਉਹਦੇ ਲਈ ਆਪਾਂ ਜਿਹੜਾ ਵਿਟਾਮਿਨ ਈ ਹੈ ਉਹ ਤਿੰਨ ਹਜ਼ਾਰ ਇੰਟਰਨੈਸ਼ਨਲ ਯੂਨਿਟ ਰੋਜ਼ ਦਾ ਪਸ਼ੂ ਨੂੰ ਆਪਾਂ ਦੇ ਸਕਦੇ ਹਾਂ।
ਜੀ।
ਤੇ ਬਾਕੀ ਪਸ਼ੂ ਦੇ ਲਈ ਖਾਣ ਦਾ ਜਿਹੜਾ ਆਪਾਂ ਤਰੀਕਾ ਹੈ, ਕਿਉਂਕਿ ਉਸ ਸਮੇਂ ਪਸ਼ੂ ਨੇ ਬਹੁਤ ਘੱਟ ਖਾਣਾ, ਇਸ ਕਰਕੇ ਆਪਾਂ ਨੂੰ ਉਸ ਸਮੇਂ ਪਸ਼ੂ ਦੀ ਜਿਹੜੀ ਐਨਰਜੀ ਜਿਹਨੂੰ ਊਰਜਾ ਕਹਿੰਦੇ ਆ ਉਹਦੀ ਲੋੜ ਵਧਾਉਣੀ ਹੈ।
ਜੀ। ਜੀ।
ਇਸ ਕਰਕੇ ਪਸ਼ੂ ਦੀ ਜਿਹੜੀ ਖੁਰਾਕ ਹੈ ਉਸੇ ਤਰੀਕੇ ਨਾਲ ਬਣਾਈ ਜਾਵੇ ਤਾਂ ਕਿ ਜਿਹੜੀ ਪਸ਼ੂ ਦੇ ਵਿੱਚ ਊਰਜਾ ਉਹਨੂੰ ਘੱਟ ਖਾਵੇ ਤੇ ਵਧੀਆ ਊਰਜਾ ਉਹਨੂੰ ਮਿਲ ਸਕੇ। ਜੇ ਆਪਾਂ ਇੰਨੀਆਂ ਕੁ ਚੀਜ਼ਾਂ ਦਾ ਧਿਆਨ ਰੱਖ ਲਾਂਗੇ ਤਾਂ ਆਪਣਾ ਪਸ਼ੂ ਸਹੀ ਸਮੇਂ ਤੇ ਸੂ ਪਏਗਾ।
ਜੀ ਡਾਕਟਰ ਸਾਹਿਬ, ਤੁਸੀਂ ਇੱਕ ਨਿਸ਼ਾਦਰ ਦੀ ਗੱਲ ਕੀਤੀ ਹੈ ਤੇ ਵਿਟਾਮਿਨ ਈ, ਵਿਟਾਮਿਨ ਈ ਦਾ ਟੀਕਾ ਕਿੰਨੇ ਦਿਨਾਂ ਲਈ ਕਿੰਨੇ ਵਾਰ ਦਿਨ ਦੇ ਵਿੱਚ ਲਾਉਣਾ ਪਊਗਾ ਤੇ ਨਿਸ਼ਾਦਰ ਦੀ ਜਿਹੜੀ ਤੁਸੀਂ ਅਮਾਉਂਟ ਦੱਸੀ ਹੈ ਵੀ ਆਪਾਂ ਫੀਡ ਕਰਨੀ ਹੈ, ਉਹ ਕਿਸ ਹਿਸਾਬ ਨਾਲ ਪਸ਼ੂ ਨੂੰ ਦੇਣੀ ਹੈ?
ਜ਼ਿਆਦਾਤਰ ਜੇ ਤੁਸੀਂ ਫੀਡ ਖਰੀਦਦੇ ਹੋ, ਜੇਕਰ ਉਸ ਦੇ ਵਿੱਚ ਮਿਕਦਾਰ ਹੈ, ਜੇ ਤੁਸੀਂ ਖੁਦ ਬਣਾ ਰਹੇ ਹੋ ਤੁਸੀਂ ਚਾਲੀ ਤੋਂ ਸੱਤਰ ਗ੍ਰਾਮ ਠਿਕਰੀ ਨਿਸ਼ਾਦਰ ਰੋਜ਼ ਦਾ ਦੇ ਸਕਦੇ ਹੋ, ਪਰ ਧਿਆਨ ਇਸ ਚੀਜ਼ ਦਾ ਰੱਖਣਾ ਕਿ ਜਿਸ ਦਿਨ ਠਿਕਰੀ ਨਿਸ਼ਾਦਰ, ਜਿਸ ਦਿਨ ਪਸ਼ੂ ਤੁਹਾਡਾ ਸੂ ਪਿਆ ਉਸੇ ਦਿਨ ਉਸ ਚੀਜ਼ ਨੂੰ ਆਪਾਂ ਬੰਦ ਕਰ ਦੇਣਾ।
ਜੀ। ਬੰਦ ਕਰਨਾ।
ਤੇ ਵਿਟਾਮਿਨ ਈ ਜੇ ਤੁਹਾਡੀ ਫੀਡ ਦੇ ਵਿੱਚ ਪਾਇਆ ਤਾਂ ਉਹੀ ਬਹੁਤ ਜ਼ਿਆਦਾ ਸਫੀਸ਼ੀਐਂਟ ਹੈ, ਜੇ ਨਹੀਂ ਤਾਂ ਆਪਾਂ ਟੀਕਾ ਉਹਨੂੰ ਪੰਦਰਾਂ ਦਿਨ ਪਹਿਲਾਂ ਤੇ ਸੂਣ ਵਾਲੇ ਦਿਨ ਉਸ ਦਿਨ ਵੀ ਲਗਾ ਸਕਦੇ ਹਾਂ।
ਜੀ।
ਜੇ ਆਪਣਾ ਪਸ਼ੂ ਬਹੁਤ ਚੰਗਾ ਤਾਂ ਆਪਾਂ ਦੋ ਟੀਕੇ ਸੂਣ ਤੋਂ ਪਹਿਲਾਂ ਪੰਦਰਾਂ ਪੰਦਰਾਂ ਜਾਂ ਸੱਤ ਸੱਤ ਦਿਨਾਂ ਦੇ ਗੈਪ ਦੇ ਉੱਤੇ ਲਗਾ ਸਕਦੇ ਹਾਂ। ਇਸ ਦੇ ਨਾਲ ਜੇਰ ਜਿਹੜੀ ਹੈ ਉਹ ਵਧੀਆ ਪੈ ਜਾਂਦੀ ਹੈ, ਪਰ ਬਿਹਤਰ ਇਹੀ ਹੈ ਵੀ ਤੁਸੀਂ ਫੀਡ ਦੇ ਵਿੱਚ ਵਿਟਾਮਿਨ ਈ ਦੀ ਵਰਤੋਂ ਕਰੋ।
ਜੀ ਡਾਕਟਰ ਸਾਹਿਬ, ਇੱਕ ਹੋਰ ਵੀ ਧਾਰਨਾ ਪਸ਼ੂ ਪਾਲਕਾਂ ਦੇ ਵਿੱਚ ਆਮ ਹੈ ਕਿ ਸੂਣ ਤੋਂ ਪਹਿਲਾਂ ਇੱਕ ਤਾਂ ਤੇਲ ਚਾਰਦੇ ਆ ਕਈ ਪਸ਼ੂ ਪਾਲਕ, ਤੇ ਕਈਆਂ ਨੂੰ ਇਹ ਹੁੰਦਾ ਕਿ ਲਿਕੁਇਡ ਕੈਲਸ਼ੀਅਮ ਦਿੱਤਾ ਜਾਵੇ। ਕੀ ਇਹਨਾਂ ਦੇ ਉੱਤੇ ਵੀ ਤੁਸੀਂ ਸਾਡੇ ਸਾਥੀਆਂ ਨੂੰ ਕੁਝ ਜਾਣਕਾਰੀ ਦੇ ਸਕਦੇ ਹੋ?
ਦੇਖੋ, ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਉਹ ਪੁਰਾਣੀਆਂ ਧਾਰਨਾਵਾਂ ਬਣੀਆਂ ਤੇ ਕਿਸਾਨ ਵੀਰ ਉਸੇ ਤਰੀਕੇ ਨਾਲ ਵਰਤਦੇ ਰਹਿੰਦੇ ਆ। ਜਿਹੜਾ ਕੈਲਸ਼ੀਅਮ ਜਾਂ ਤੇਲ ਇਹ ਪਹਿਲਾਂ ਦੇਣ ਦੀ ਬਿਲਕੁਲ ਲੋੜ ਨਹੀਂ ਹੈ।
ਜੀ।
ਆਪਾਂ ਜਿਹੜਾ ਕੈਲਸ਼ੀਅਮ ਜੇ ਤੁਸੀਂ ਪਹਿਲਾਂ ਦਿਓਗੇ ਤਾਂ ਉਸ ਨੂੰ ਉਸ ਤੋਂ ਬਾਅਦ ਚ ਮਿਲਕ ਫੀਵਰ ਹੋਣ ਦੇ ਚਾਂਸ ਰਹਿਣਗੇ। ਇਸ ਕਰਕੇ ਤਾਂ ਹੀ ਤਾਂ ਮੈਂ ਕਿਹਾ ਜੇ ਟ੍ਰਾਂਜੀਸ਼ਨ ਫੀਡ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਪਾ ਰਹੇ ਹੋ, ਪੂਰੀ ਕੈਲਸ਼ੀਅਮ ਪ੍ਰੋਪਾਇਨੇਟ ਜਿਹੜਾ ਫੀਡ ਦੇ ਵਿੱਚ ਹੀ ਪੈ ਜਾਂਦਾ, ਜੇਕਰ ਤੁਸੀਂ ਉਹ ਪਾ ਰਹੇ ਹੋ, ਫੀਡ ਤੁਹਾਡੀ ਸਹੀ ਹੈ ਤਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੈਲਸ਼ੀਅਮ ਸੂਣ ਤੋਂ ਪਹਿਲਾਂ ਬਿਲਕੁਲ ਦੇਣ ਦੀ ਲੋੜ ਨਹੀਂ
ਜੀ ਬਿਲਕੁਲ। ਡਾਕਟਰ ਸਾਹਿਬ, ਇਹ ਤਾਂ ਸੂਣ ਤੋਂ ਪਹਿਲਾਂ ਦੀ ਸਾਂਭ ਸੰਭਾਲ ਹੋ ਗਈ, ਤੁਸੀਂ ਰਿਹਾਇਸ਼ ਪ੍ਰਬੰਧ ਬਾਰੇ ਤੇ ਖੁਰਾਕ ਬਾਰੇ ਸਾਡੇ ਦਰਸ਼ਕਾਂ ਨੂੰ ਦੱਸਿਆ। ਸੂਣ ਦੇ ਸਮੇਂ, ਸੂਣ ਵਾਲੇ ਦਿਨ ਪਸ਼ੂ ਪਾਲਕ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ?
ਹੈ। ਦੇਖੋ ਜੀ, ਜਦੋਂ ਤੁਹਾਡਾ ਪਸ਼ੂ ਸੂਣ ਦੇ ਲੱਛਣ ਦਿਖਾਉਣ ਲੱਗ ਜੇ, ਉਦੋਂ ਸਾਨੂੰ ਪਸ਼ੂ ਤੇ ਨਿਗਾਹ ਵਧਾ ਦੇਣੀ ਚਾਹੀਦੀ ਹੈ।
ਜੀ
ਪਰ ਇਸ ਦਾ ਮਤਲਬ ਇਹ ਨਹੀਂ ਵੀ ਪਸ਼ੂ ਸੂ ਰਿਹਾ ਤੇ ਅਸੀਂ ਉਸਦੇ ਉੱਪਰ ਖੜ੍ਹੇ ਹੋ ਜਾਈਏ।
ਜੀ।
ਜੇ ਪਸ਼ੂ ਦੇ ਆਪਾਂ ਉੱਪਰ ਖੜ੍ਹੇ ਹੋ ਗਏ ਤਾਂ ਪਸ਼ੂ ਆਪਣੇ ਸੂਣ ਦਾ ਸਮਾਂ ਬਦਲ ਸਕਦਾ ਹੈ। ਇਸ ਕਰਕੇ ਫਿਰ ਜੇ ਦੇਰੀ ਹੋ ਗਈ ਤਾਂ ਦੇਰੀ 'ਚ ਨੁਕਸਾਨ ਹੋਣ ਦੇ ਚਾਂਸ ਹੈ, ਕਿਉਂਕਿ ਉਹਨੇ ਸੂਣਾ ਹੈ, ਆਪਾਂ ਉਹਦੇ ਉੱਪਰ ਖੜ੍ਹੇ ਹਾਂ, ਉਹ ਡਰ ਕਾਰਨ ਸੂ ਨਹੀਂ ਰਿਹਾ ਤੇ ਬੱਚੇ ਦਾ ਵੀ ਆਪਾਂ ਨੁਕਸਾਨ ਝੱਲ ਸਕਦੇ ਹਾਂ।
ਜੀ ਕਰ ਸਕਦੇ ਹਾਂ ਜੀ।
ਦੂਸਰੀ ਗੱਲ ਇਹ ਹੈ ਵੀ ਜਦੋਂ ਪਸ਼ੂ ਸੂਣਾ, ਉਸ ਤੋਂ ਬਾਅਦ ਜਦੋਂ ਪਸ਼ੂ ਤੁਹਾਡਾ ਸੂ ਰਿਹਾ, ਜੇਕਰ ਉਹ ਆਪ ਸੂ ਰਿਹਾ ਤਾਂ ਜ਼ਰੂਰੀ ਨਹੀਂ ਕਿ ਅਸੀਂ ਉਹਨੂੰ ਹੱਥ ਲਾਉਣਾ, ਮਾੜੀ ਮੋਟੀ ਮਦਦ ਕੀਤੀ ਜਾ ਸਕਦੀ ਹੈ। ਪਰ ਜੇ ਤੁਹਾਨੂੰ ਲੱਗਦਾ ਵੀ ਇਕੱਲੀਆਂ ਲੱਤਾਂ ਆਈਆਂ, ਤੁਹਾਨੂੰ ਸਿਰ ਨਹੀਂ ਦਿਖ ਰਿਹਾ, ਤੇ ਚਾਹੇ ਤੁਸੀਂ ਤੁਹਾਨੂੰ ਥੋੜ੍ਹੀ ਬਹੁਤ ਜਾਣਕਾਰੀ ਵੀ ਹੈ, ਜਿੰਨਾ ਚਿਰ ਤੱਕ ਪੂਰਾ ਸਿਰ ਜਾਂ ਅੱਧਾ ਬੱਚਾ ਬਾਹਰ ਨਹੀਂ ਹੈ, ਥੋੜ੍ਹੀ ਮਦਦ ਕਰ ਸਕਦੇ ਹੋ। ਪਰ ਕਿਸੇ ਗਲਤੀ ਨਾਲ ਇਹ ਨਾ ਹੋਵੇ ਵੀ ਮਗਰਲੀਆਂ ਲੱਤਾਂ ਸਮਝ ਕੇ ਤੁਸੀਂ ਅਗਲੀਆਂ ਲੱਤਾਂ ਨੂੰ ਖਿੱਚ ਲਓ ਤੇ ਧੌਣ ਮੁੜ ਜੇ ਤੇ ਪਸ਼ੂ ਦਾ ਨੁਕਸਾਨ ਹੋ ਜੇ।
ਜੀ ਜੀ ਬਿਲਕੁਲ।
ਦੂਸਰੀ ਗੱਲ, ਜਦੋਂ ਪਸ਼ੂ ਸੂ ਪਿਆ, ਉਸ ਤੋਂ ਬਾਅਦ ਤੁਸੀਂ ਬੱਚੇ ਨੂੰ ਸਾਫ਼ ਸਫਾਈ ਕਰਨੀ ਹੈ, ਬੱਚੇ ਦਾ ਜੋ ਨਾੜੂਆ ਕੱਟਣਾ ਹੈ, ਬੱਚੇ ਦੇ ਨੱਕ ਸਾਫ਼ ਕਰਨਾ ਹੈ, ਉਹ ਕਰਕੇ ਪਸ਼ੂ ਨੂੰ ਵੀ ਤੁਸੀਂ ਜਿਹੜਾ ਕੋਸਾ ਪਾਣੀ ਦੇਣਾ ਪੀਣ ਲਈ। ਫਿਰ ਪਸ਼ੂ ਨੂੰ ਜੇਰ ਪੈਣ ਲਈ ਤੁਸੀਂ ਬੰਨ੍ਹ ਦੇਣਾ ਹੈ ਤੇ ਫਿਰ ਪਸ਼ੂ ਦਾ ਬੌਲੀ ਜ਼ਰੂਰ ਜਿਹੜੇ ਬੱਚੇ ਨੂੰ ਉਹ ਪਿਆ ਦੇਣੀ ਹੈ।
ਜੀ।
ਉਹ ਆਪਾਂ ਕਹਿ ਦਿੰਦੇ ਹਾਂ ਵੀ ਦਸ ਪਰਸੈਂਟ ਜਿਹੜਾ ਸਰੀਰ ਦਾ ਬੱਚੇ ਦਾ ਭਾਰ ਹੈ, ਉਹ ਬੱਚਾ ਜਿੰਨੀ ਛੇਤੀ ਬੌਲੀ ਪੀ ਲੇਗਾ ਉਨੇ ਬੱਚੇ ਦੀ ਗਰੋਥ ਵਧੀਆ ਆਏਗੀ।
ਜੀ
ਤੇ ਬਾਕੀ ਰਹੀ ਫੀਡ ਦੀ ਗੱਲ, ਹੁਣ ਜਦੋਂ ਪਸ਼ੂ ਆਪਣਾ ਸੂ ਪਿਆ, ਉਸ ਤੋਂ ਬਾਅਦ ਸਾਡੇ ਕਿਸਾਨ ਵੀਰ ਇਹ ਕਹਿੰਦੇ ਨੇ ਕਿ ਸਾਡੇ ਪਸ਼ੂ ਦੁੱਧ ਵਧੀਆ ਦੇਵੇ, ਉਹਦੇ ਲਈ ਫਿਰ ਸਾਨੂੰ ਜਿਹੜੀ ਅਗਲੀ ਫੀਡ ਹੈ ਉਹ ਉਸ ਹਿਸਾਬ ਨਾਲ ਤਿਆਰ ਕਰਾਉਣੀ ਚਾਹੀਦੀ ਹੈ। ਉਹਦੇ 'ਚ ਜਿਵੇਂ ਆਪਾਂ ਕਹਿ ਲਈਏ ਧਾਤਾਂ ਦਾ ਚੂਰਾ, ਧਾਤਾਂ ਦਾ ਚੂਰਾ ਤੁਸੀਂ ਉਦੋਂ ਸੌ ਗ੍ਰਾਮ ਪ੍ਰਤੀ ਦਿਨ ਵੀ ਦੇ ਸਕਦੇ ਹੋ। ਤੇ ਇੱਕ ਜਿਹੜਾ ਕੈਲਸ਼ੀਅਮ ਦੀ ਤੁਸੀਂ ਗੱਲ ਕੀਤੀ ਸੀ, ਉਹ ਕੈਲਸ਼ੀਅਮ ਜਿਹੜਾ ਉਹ ਸੂਣ ਤੋਂ ਬਾਅਦ ਤੁਸੀਂ ਜੇਕਰ ਧਾਤਾਂ ਦਾ ਚੂਰਾ ਦੇ ਰਹੇ ਹੋ ਤਾਂ ਬਹੁਤੀ ਲੋੜ ਨਹੀਂ, ਪਰ ਜੇ ਤੁਸੀਂ ਕੈਲਸ਼ੀਅਮ ਦੇਣਾ ਹੈ ਤਾਂ ਜਿਹੜੇ ਆਇਨਿਕ ਜੈਲ ਕੈਲਸ਼ੀਅਮ ਆਉਂਦੇ ਆ ਉਹ ਤੁਸੀਂ ਤਿੰਨ ਚਾਰ ਦਿਨ ਤੱਕ ਦੇ ਸਕਦੇ ਹੋ ਪਸ਼ੂ ਦੀ ਦੁੱਧ ਦੇ ਹਿਸਾਬ ਦੇ ਨਾਲ।
ਜੀ ਜੀ ਬਿਲਕੁਲ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਵੀ ਅਸੀਂ ਇੱਥੇ ਜਾਣਨਾ ਚਾਹਾਂਗੇ ਕਿ ਜਦੋਂ ਪਸ਼ੂ ਸੂ ਪੈਂਦਾ, ਸੂਣ ਤੋਂ ਬਾਅਦ ਉਹਦੇ ਹੇਹੇ ਦੀ ਉਡੀਕ ਰਹਿੰਦੀ ਹੈ, ਪਸ਼ੂ ਦੇ ਦੁਬਾਰਾ ਬੋਲਣ ਦੀ ਉਡੀਕ ਰਹਿੰਦੀ ਹੈ। ਮੱਝਾਂ ਤੇ ਗਾਵਾਂ ਦੇ ਵਿੱਚ ਪਸ਼ੂ ਦੇ ਦੁਬਾਰਾ ਬੋਲਣ ਦਾ ਕਿੰਨਾ ਸਮਾਂ ਹੁੰਦਾ ਸੂਣ ਤੋਂ ਬਾਅਦ, ਤੇ ਕਿੰਨੇ ਟਾਈਮ ਬਾਅਦ ਪਸ਼ੂ ਨੂੰ ਦੁਬਾਰੇ ਆਪਾਂ ਨਵੇਂ ਦੁੱਧ ਕਰਾ ਸਕਦੇ ਹਾਂ ਜਾਂ ਟੀਕਾ ਭਰਾ ਸਕਦੇ ਹਾਂ?
ਹਾਂ, ਪਸ਼ੂ ਜਿਹੜਾ ਹੈ ਜੇਕਰ ਤੁਹਾਡੀ ਖੁਰਾਕ ਪ੍ਰਬੰਧਨ ਸਭ ਕੁਝ ਠੀਕ ਹੈ ਤਾਂ ਉਹ ਵੀਹ ਬਾਈ ਦਿਨਾਂ ਤੋਂ ਲੈ ਕੇ ਤੀਹ ਦਿਨਾਂ ਦੇ ਵਿੱਚ ਪਹਿਲੀ ਵਾਰੀ ਬੋਲ ਪੈਂਦਾ ਹੈ ਪਸ਼ੂ।
ਜੀ
ਉਹ ਪਸ਼ੂ ਦਾ ਤੁਸੀਂ ਧਿਆਨ ਰੱਖਣਾ ਹੁੰਦਾ, ਪਰ ਉਸ ਸਮੇਂ ਆਪਾਂ ਪਸ਼ੂ ਨੂੰ ਆਸ ਨਹੀਂ ਕਰਾਉਣਾ, ਕਿਉਂਕਿ ਪਸ਼ੂ ਨੇ ਦੁੱਧ ਵੀ ਦੇ ਰਿਹਾ ਹੈ ਤੇ ਪਸ਼ੂ ਦੀ ਬੱਚੇਦਾਨੀ ਦਾ ਜਿਹੜਾ ਆਕਾਰ ਹੈ ਬਹੁਤ ਵੱਡਾ ਹੋਇਆ ਹੋਇਆ, ਉਹਨੇ ਸੁੰਗੜ ਕੇ ਆਪਣੇ ਥਾਂ 'ਤੇ ਵੀ ਆਉਣਾ।
ਜੀ ਜੀ
ਜਿਹੜੀ ਆਂਡੇਦਾਨੀ ਹੈ ਉਸਨੇ ਕੰਮ ਆਪਦਾ ਜੋ ਹੋਰ ਤਰੀਕੇ ਨਾਲ ਬਦਲਿਆ ਹੈ, ਉਹਨੇ ਦੁਬਾਰਾ ਫਿਰ ਆਂਡੇ ਬਣਾਉਣ ਲੱਗਣਾ ਹੈ। ਇਸ ਕਰਕੇ ਘੱਟੋ ਘੱਟ ਸੱਠ ਦਿਨਾਂ ਦਾ ਆਪਾਂ ਨੂੰ ਪਸ਼ੂ ਨੂੰ ਆਰਾਮ ਦੇਣਾ ਚਾਹੀਦਾ।
ਜੀ
ਜਦੋਂ ਪਹਿਲਾ ਹੇਹਾ ਛੱਡ ਕੇ ਜਦੋਂ ਦੂਸਰਾ ਹੇਹਾ ਆਊਗਾ, ਜੇਕਰ ਉਹ ਦੂਸਰਾ ਵੀ ਜੇ ਪਹਿਲਾਂ ਆ ਰਿਹਾ ਤਾਂ ਆਪਾਂ ਨੂੰ ਛੱਡ ਦੇਣਾ ਚਾਹੀਦਾ। ਪਹਿਲਾ ਹੇਹਾ ਕਈ ਵਾਰ ਛੋਟਾ ਹੁੰਦਾ, ਇਸ ਕਰਕੇ ਤੀਸਰੇ ਹੇਹੇ 'ਤੇ ਜਿਹੜਾ ਆਪਾਂ ਪਸ਼ੂ ਨੂੰ ਆਸ ਕਰਵਾ ਦੇਣਾ ਜਦੋਂ ਸੱਠ ਦਿਨਾਂ ਦੇ ਉੱਪਰੋਂ ਹੋ ਗਿਆ।
ਜੀ
ਜੇਕਰ ਪਹਿਲੇ ਹੇਹੇ ਦੌਰਾਨ ਪਸ਼ੂ ਦਾ ਜਿਹੜਾ ਡਿਸਚਾਰਜ ਜਾਂ ਪਿੱਛੋਂ ਜੋ ਤਾਰਾਂ ਆ ਰਹੀਆਂ ਨੇ ਉਹ ਗੰਦੀਆਂ ਨੇ, ਤਾਂ ਫੇਰ ਆਪਾਂ ਨੂੰ ਡਾਕਟਰੀ ਸਹਾਇਤਾ ਲੈਣੀ ਚਾਹੀਦੀ। ਜੇ ਬਹੁਤ ਜ਼ਿਆਦਾ ਗੰਦੀਆਂ ਨੇ, ਜੇ ਲੱਗਦਾ ਹੈ ਥੋੜ੍ਹਾ ਬਹੁਤ ਗੰਧਲਾਪਨ ਹੈ, ਤਾਂ ਉਹ ਕਈ ਵਾਰ ਬੱਚੇਦਾਨੀ ਦੇ ਵਿੱਚ ਖੁਦ ਨਾਲ ਲੜਨ ਦੀ ਸਮਰੱਥਾ ਹੁੰਦੀ ਹੈ, ਉਹ ਅਗਲੇ ਵਾਰੀ ਨੂੰ ਆਪਣੇ ਆਪ ਹੀ ਸਾਫ਼ ਹੋ ਜਾਂਦਾ। ਆਪਾਂ ਨੂੰ ਵਾਧੂ ਦਵਾਈਆਂ, ਵਾਧੂ ਇਲਾਜ ਤੋਂ ਵੀ ਬਚਣਾ ਚਾਹੀਦਾ, ਕਿਉਂਕਿ ਜਿੰਨਾ ਕੁ ਆਪਾਂ ਐਂਟੀਬਾਇਓਟਿਕਸ ਜਿੰਨਾ ਕੁਝ ਵਰਤਾਂਗੇ, ਇਹ ਕੁੱਲ ਮਿਲਾ ਕੇ ਉਹ ਦੁੱਧ ਦੇ ਵਿੱਚ ਫਿਰ ਆਉਂਦਾ ਹੈ ਤਾਂ ਉਹ ਫਿਰ ਸਾਡੇ ਵਿੱਚ ਹੀ ਆਉਂਦਾ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਅਤੇ ਪਸ਼ੂ ਨੂੰ ਉਸ ਤੋਂ ਬਾਅਦ ਦੂਸਰੀ ਗੱਲ ਇਹ ਹੈ ਵੀ ਜੇਕਰ ਤੁਸੀਂ ਟੀਕਾਕਰਨ ਜਿਹੜਾ ਕਰਵਾ ਰਹੇ ਹੋ, ਉਸ ਚੀਜ਼ ਦਾ ਖਾਸ ਧਿਆਨ ਰੱਖੋ।
ਜੀ।
ਉਹਦੇ ਵਿੱਚ ਤੁਸੀਂ ਜਿਹੜਾ ਟੀਕਾ ਲਗਾਉਣ ਆ ਰਿਹਾ ਉਹ ਟੈਕਨੀਕਲੀ ਸਾਊਂਡ ਬੰਦਾ ਹੋਣਾ ਚਾਹੀਦਾ, ਤਾਂ ਕਿ ਜਿਹੜਾ ਟੀਕਾ ਹੈ ਉਹ ਭਗਾਰੇ ਵੀ, ਉਹ ਸੈਂਤੀ ਡਿਗਰੀ 'ਤੇ ਤੀਹ ਸਕਿੰਟ ਲਈ ਭਗਾਰੇਗਾ ਅਤੇ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਇਨਸੈਮੀਨੇਸ਼ਨ ਕਰੋ।
ਕਰਨੀ ਚਾਹੀਦੀ ਜੀ, ਬਿਲਕੁਲ। ਡਾਕਟਰ ਸਾਹਿਬ, ਇਹ ਤਾਂ ਪਸ਼ੂ ਦਾ ਹੇਹਾ ਜੇ ਨਾਰਮਲ ਟਾਈਮ ਦੇ ਉੱਤੇ ਆ ਜੇ ਆਪਾਂ ਉਹਦੀ ਗੱਲ ਕੀਤੀ ਹੈ, ਕਈ ਵਾਰੀ ਪਸ਼ੂ ਲੰਬਾ ਟਾਈਮ ਪਾ ਜਾਂਦੇ ਆ, ਹੀਟ ਦੇ ਲੱਛਣ ਨਹੀਂ ਵਿਖਾਉਂਦੇ, ਹੇਹਾ ਨਹੀਂ ਦਿਖਾਉਂਦੇ, ਉਹਨਾਂ ਦੇ ਵਿੱਚ ਖੁਰਾਕ ਪ੍ਰਬੰਧਨ ਤੋਂ ਇਲਾਵਾ ਇਸ ਪ੍ਰੋਬਲਮ ਦੇ ਕੀ ਕਾਰਨ ਹੋ ਸਕਦੇ ਆ ਤੇ ਉੱਥੇ ਕੀ ਕੀਤਾ ਜਾ ਸਕਦਾ ਪਸ਼ੂ ਪਾਲਕ ਵੱਲੋਂ?
ਦੇਖੋ ਜੀ, ਇਹ ਜਿਹੜੀ ਗੂੰਗਾ ਹੇਹਾ ਜਾਂ ਆਪਾਂ ਕਹਿ ਦਿੰਦੇ ਹਾਂ ਜਾਂ ਕਹਿ ਦਿੰਦੇ ਹੇਹਾ ਨਹੀਂ ਦਿਖਾਇਆ, ਮੱਝਾਂ 'ਚ ਬਹੁਤ ਜ਼ਿਆਦਾ ਸਮੱਸਿਆ ਪਾਈ ਜਾਂਦੀ ਹੈ।
ਬਿਲਕੁਲ ਜੀ।
ਹੁੰਦਾ ਕੀ ਹੈ, ਸਾਡੇ ਕਿਸਾਨ ਵੀਰ ਸਾਰਾ ਕੁਝ ਕਰ ਲੈਂਦੇ ਨੇ ਪਰ ਇੱਕ ਚੀਜ਼ ਭੁੱਲ ਜਾਂਦੇ ਨੇ, ਰਿਕਾਰਡ ਰੱਖਣਾ।
ਜੀ।
ਅਸੀਂ ਆਪਣਾ ਰਿਕਾਰਡ ਨਹੀਂ ਰੱਖਦੇ। ਮੈਂ ਇਹ ਪਹਿਲਾਂ ਵੀ ਕਹਿਣਾ ਨਾ ਵੀ ਇੱਕ ਸਿੱਧਾ ਚਿੱਟਾ ਬੋਰਡ ਲਗਾ ਲਓ ਜਾਂ ਇੱਕ ਤੁਹਾਡੇ ਘਰ 'ਚ ਕਾਪੀ ਹੋਊਗੀ, ਉਹਨੂੰ ਇੱਕ ਬੋਰਡ 'ਤੇ ਚਿਪਕਾ ਲਓ। ਉੱਥੇ ਤੁਹਾਨੂੰ ਇਹ ਵੀ ਪਤਾ ਵੀ ਮੇਰੇ ਪਸ਼ੂ ਨੂੰ ਜਦੋਂ ਸੂਣਾ, ਹੁਣ ਇਹ ਸੂ ਪਿਆ, ਹੁਣ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸਤਾ ਵੀ ਵੀਹ ਤੋਂ ਤੀਹ ਦਿਨਾਂ ਦੇ ਵਿੱਚ ਉਹਦੀ ਨਿਗਾਹ ਰੱਖੋ।
ਜੀ।
ਸੂਣ ਤੋਂ ਬਾਅਦ ਵੀਹ ਦਿਨਾਂ ਦੇ ਵੇਖੋਗੇ ਤੁਸੀਂ ਹੇਹੇ ਨੂੰ, ਜੇ ਥੋੜ੍ਹਾ ਹੇਹਾ ਵੀ ਦਿਖਾਊਗਾ ਤੁਸੀਂ ਫੜ ਲਓਗੇ।
ਜੀ।
ਉਸ ਤੋਂ ਬਾਅਦ ਅਗਲੇ ਹੇਹੇ ਦੀ ਤਰੀਕ ਨੋਟ ਕਰ ਲਓ। ਮੰਨ ਲਓ ਤੁਸੀਂ ਅੱਜ ਪਸ਼ੂ ਨੂੰ ਆਸ ਕਰਾਇਆ, ਉਸ ਆਸ ਕਰਾਉਣ ਤੋਂ ਬਾਅਦ ਤੁਸੀਂ ਅਠਾਰ੍ਹਵੇਂ ਦਿਨ ਦੀ ਤਰੀਕ ਨੋਟ ਕਰਕੇ ਰੱਖ ਲਓ ਵੀ ਆਹ ਅਠਾਰਾਂ ਦਿਨਾਂ ਬਾਅਦ ਆਹ ਤਰੀਕ ਹੈ।
ਜੀ।
ਉਸ ਤਰੀਕ ਤੋਂ ਲੈ ਕੇ ਪੰਜ ਦਿਨ ਤੱਕ ਤੁਸੀਂ ਹੇਹੇ ਨੂੰ ਦੇਖੀ ਜਾਣਾ ਪਸ਼ੂ ਨੂੰ। ਜੇ ਉਸ ਪਸ਼ੂ ਨੂੰ ਤੁਸੀਂ ਨੇੜਿਓਂ ਦੇਖੋਗੇ ਤਾਂ ਤੁਸੀਂ ਜਿਹੜਾ ਘੱਟ ਹੇਹਾ ਦਿਖਾ ਰਿਹਾ ਜਾਂ ਗੂੰਗਾ ਹੇਹਾ, ਉਸ ਹੇਹੇ ਨੂੰ ਵੀ ਤੁਸੀਂ ਫੜ ਲਓਗੇ।
ਜੀ।
ਜੇਕਰ ਤੁਹਾਡੇ ਖੁਰਾਕੀ ਪ੍ਰਬੰਧਨ ਸਭ ਕੁਝ ਠੀਕ ਹੈ, ਤੁਹਾਡਾ ਪਸ਼ੂ ਹੇਹੇ 'ਚ ਆਏਗਾ। ਜੇ ਗਰਮੀਆਂ, ਗਰਮੀਆਂ ਦੇ ਵਿੱਚ ਤੁਸੀਂ ਤੁਹਾਨੂੰ ਪਸ਼ੂਆਂ ਲਈ ਫੁਹਾਰੇ ਲਾਉਣੇ ਪੈਣਗੇ।
ਜੀ।
ਜਿਸ ਤਰ੍ਹਾਂ ਦੀ ਜਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਪਸ਼ੂ ਦੇ ਉੱਤੇ ਸਟ੍ਰੈਸ, ਜਿਹਨੂੰ ਤਣਾਅ ਆਊਗਾ, ਤੇ ਪਸ਼ੂ ਨੇ ਜਿਹੜੇ ਆ ਹੇਹੇ ਦੇ ਲੱਛਣ, ਕਿਉਂਕਿ ਪ੍ਰਜਨਨ ਕਿਰਿਆ ਹੀ ਇੱਕ ਅਜਿਹੀ ਕਿਰਿਆ ਹੈ ਜਿਹੜੀ ਪਸ਼ੂ ਦੇ ਜਿਉਂਦੇ ਰਹਿਣ ਲਈ ਜ਼ਰੂਰੀ ਨਹੀਂ।
ਜੀ। ਜੀ ਬਿਲਕੁਲ।
ਇਸ ਕਰਕੇ ਜਦੋਂ ਪਸ਼ੂ ਖੁਸ਼ ਹੋਊਗਾ, ਸਾਰਾ ਕੁਝ ਠੀਕ ਦੇਊਗਾ, ਫੇਰ ਹੀ ਉਹ ਹੇਹਾ ਦਿਖਾਊਗਾ, ਫੇਰ ਹੀ ਉਹ ਆਸ ਰਹੇਗਾ।
ਜੀ। ਸੋ ਪਸ਼ੂ ਪਾਲਕ ਸਾਥੀਓ, ਪਸ਼ੂ ਦਾ ਸਿਹਤ ਵੱਲ ਧਿਆਨ ਦੇਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਰਿਕਾਰਡ ਦੇ ਮਦਦ ਦੇ ਨਾਲ ਆਪਾਂ ਵਾਰੀ-ਵਾਰੀ ਪਸ਼ੂ ਦੀ ਨਿਗਾਹ ਰੱਖੀਏ ਕਿ ਉਹ ਹੀਟ ਦੇ ਵਿੱਚ ਕਦੋਂ ਆ ਰਿਹਾ, ਉਸ ਹਿਸਾਬ ਨਾਲ ਆਪਾਂ ਉਹਦਾ ਪ੍ਰਬੰਧ ਕਰਨਾ ਹੁੰਦਾ। ਡਾਕਟਰ ਸਾਹਿਬ, ਹੇਹੇ ਦੀ ਵੀ ਗੱਲ ਹੋ ਗਈ, ਦੁਬਾਰੇ ਟੀਕਾ ਭਰਾਉਣ ਦੀ ਵੀ ਗੱਲ ਹੋ ਗਈ। ਕਈ ਵਾਰੀ ਪਸ਼ੂ ਪਾਲਕ ਟੀਕਾ ਭਰਾਉਂਦੇ ਵੀ ਹੈ ਪਰ ਪਸ਼ੂ ਠਹਿਰਦਾ ਨਹੀਂ ਗਾ, ਰਹਿੰਦਾ ਨਹੀਂ ਗਾ, ਤਾਂ ਉੱਥੇ ਕੀ ਕਾਰਨ ਹੋ ਸਕਦੇ ਆ ਤੇ ਪਸ਼ੂ ਪਾਲਕ ਵੱਲੋਂ ਉੱਥੇ ਕੀ ਕੀਤਾ ਜਾ ਸਕਦਾ?
ਦੇਖੋ ਜੀ, ਜੇਕਰ ਜੋ ਮੈਂ ਤੁਹਾਨੂੰ ਚੀਜ਼ਾਂ ਸਾਰੀਆਂ ਦੱਸੀਆਂ, ਜੇਕਰ ਇਹ ਸਾਰੀਆਂ ਠੀਕ ਨੇ ਤੇ ਤੁਹਾਡਾ ਪਸ਼ੂ ਫਿਰ ਵੀ ਦਿੱਕਤ ਕਰ ਰਿਹਾ ਜਾਂ ਵਾਰੀ-ਵਾਰੀ ਫਿਰ ਰਿਹਾ, ਵੀ ਕਹਿ ਦਈਏ ਹੇਹੇ 'ਚ ਆ ਰਿਹਾ, ਜਾਂ ਤੁਹਾਨੂੰ ਲੱਗਦਾ ਵੀ ਅਸੀਂ ਬਹੁਤ ਨਿਗਾਹ ਰੱਖ ਲਈ, ਉਹਦਾ ਹੇਹਾ ਲੱਭਿਆ ਨਹੀਂ ਜਾ ਰਿਹਾ, ਫਿਰ ਉਹਦਾ ਇੱਕੋ ਹੀ ਹੱਲ ਹੈ ਵੀ ਤੁਹਾਨੂੰ ਡਾਕਟਰੀ ਸਹਾਇਤਾ ਲੈਣੀ ਪਏਗੀ।
ਜੀ ਜੀ ਜੀ
ਡਾਕਟਰ ਸਾਹਿਬ ਦੇਖ ਲੈਣਗੇ ਵੀ ਬੱਚੇ ਦੀ ਬੱਚੇਦਾਨੀ ਤੇ ਆਂਡੇਦਾਨੀ ਬਿਲਕੁਲ ਦਰੁਸਤ ਹੈ ਕਿ ਨਹੀਂ, ਕਿਉਂਕਿ ਆਂਡੇਦਾਨੀ ਦੇ ਉੱਪਰ ਛਾਲਾ ਬਣਦਾ ਹੈ, ਆਂਡੇਦਾਨੀ ਦਾ ਛਾਲਾ ਕਦੋਂ ਫੁੱਟਦਾ ਹੈ ਉਸ ਸਮੇਂ ਦੇ ਨਾਲ।
ਬਿਲਕੁਲ ਜੀ ਜੀ
ਬਾਕੀ ਯੂਨੀਵਰਸਿਟੀ 'ਚ ਬਹੁਤ ਸਾਰੀਆਂ ਜਿਹੜੀਆਂ ਤਕਨੀਕਾਂ ਵਿਕਸਿਤ ਕੀਤੀਆਂ ਗਈਆਂ ਨੇ, ਬਹੁਤ ਸਾਰੇ ਟੀਕੇ ਵਿਕਸਿਤ ਕੀਤੇ ਗਏ ਨੇ, ਪਰ ਉਹ ਡਾਕਟਰ ਦੀ ਸਲਾਹ ਦੇ ਨਾਲ ਹੀ ਤੁਸੀਂ ਟੀਕੇ, ਉਹ ਤੁਹਾਨੂੰ ਦੱਸਣਗੇ ਵੀ ਇਸ ਇਸ ਦਿਨ ਟੀਕੇ ਲਾਓ ਤੇ ਇਸ ਦਿਨ ਆਸ ਕਰਾਓ।
ਜੀ
ਉਹ ਟੀਕਿਆਂ ਦੀ ਮਦਦ ਦੇ ਨਾਲ ਵੀ ਤੁਸੀਂ ਜਿਹੜਾ ਪਸ਼ੂ ਨੂੰ ਆਸ ਕਰਵਾ ਸਕਦੇ ਹੋ, ਪਰ ਸਿਰਫ ਉਸ ਪਸ਼ੂ ਨੂੰ ਜਿਹੜਾ ਪਸ਼ੂ ਤੁਹਾਨੂੰ ਦਿੱਕਤ ਕਰ ਰਿਹਾ।
ਜੀ ਬਿਲਕੁਲ
ਜਾਂ ਜੇ ਆਪਾਂ ਕਹਿ ਦਈਏ ਵੀ ਅਸੀਂ ਆਪਦੀ ਲੇਬਰ ਨੂੰ ਮੈਨੇਜ ਕਰਨਾ, ਅਸੀਂ ਕਹਿ ਚਾਹੁੰਦੇ ਹਾਂ ਸਾਡੇ ਦਸ ਡੰਗਰ ਇਸੇ ਹਫਤੇ ਸੂਣ, ਤਾਂ ਉਹਨੂੰ ਸਿੰਕਰੋਨਾਈਜੇਸ਼ਨ ਕਹਿ ਦਿੰਦੇ ਆ।
ਜੀ
ਉਹਦੇ 'ਚ ਆਪਾਂ ਉਹ ਟੀਕਿਆਂ ਦੀ ਵਰਤੋਂ ਕਰ ਸਕਦੇ ਹਾਂ ਵੀ ਤਾਂ ਕਿ ਇਕੱਠੇ ਸਾਡੇ ਪਸ਼ੂ ਹੇਹੇ 'ਚ ਆ ਜਾਣ, ਇਕੱਠੇ ਆਸ ਹੋ ਜਾਣ ਤੇ ਅਸੀਂ ਇਕੱਠੇ ਹੀ ਆਪਦੀ ਪ੍ਰਜਨਨ ਪ੍ਰਬੰਧ ਜਿਹੜਾ ਉਸ ਹਿਸਾਬ ਨਾਲ ਕਰ ਲਈਏ।
ਜੀ ਜੀ ਬਿਲਕੁਲ। ਸੋ ਪਸ਼ੂ ਪਾਲਕ ਸਾਥੀਓ, ਬੜੇ ਅਹਿਮ ਗੱਲਾਂ ਕੀਤੀਆਂ ਡਾਕਟਰ ਸਾਹਿਬ ਨੇ, ਤੇ ਇਸ ਦੇ ਨਾਲ ਹੀ ਮੈਂ ਉਮੀਦ ਕਰਦਾ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਤੋਂ ਲਾਹਾ ਲਓਗੇ। ਪ੍ਰੋਗਰਾਮ ਦੇ ਜੁੜਨ ਨਾਲ ਪ੍ਰੋਗਰਾਮ ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ, ਤੁਹਾਡਾ ਖਾਸ ਤੌਰ ਤੇ ਧੰਨਵਾਦ ਕਿ ਤੁਸੀਂ ਅੱਜ ਸਾਡੇ ਦਰਸ਼ਕਾਂ ਨੂੰ ਇਹ ਅਹਿਮ ਜਾਣਕਾਰੀ ਦਿੱਤੀ।